10 ਫਰਵਰੀ ਦਿਨ ਮੰਗਲਵਾਰ ਨੂੰ ਐਕਸਪਾਇਰੀ ਵਾਲੇ ਦਿਨ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ, ਜਿਨ੍ਹਾਂ ਦੇ ਹਿਸਾਬ ਦੇ ਨਾਲ ਆਪਾਂ ਟ੍ਰੇਡ ਕਰ ਸਕਦੇ ਹਾਂ। ਤੇ ਅੱਜ ਨਿਫਟੀ ਦੇ ਵਿੱਚ ਕੀ ਹੋਇਆ ਤੇ ਅੱਜ ਬਾਰੇ ਆਪਾਂ ਸ਼ਨੀਵਾਰ ਸ਼ਾਮ ਨੂੰ ਜਿਹੜੀ ਵੀਡੀਓ ਪਾਈ ਸੀ, ਉਸ ਵੀਡੀਓ ਦੇ ਵਿੱਚ ਕੀ ਦੱਸਿਆ ਸੀ ਕਿ ਉਹਦੇ ਮੁਤਾਬਕ ਚੀਜ਼ਾਂ ਹੋਈਆਂ ਜਾਂ ਫਿਰ ਨਹੀਂ ਹੋਈਆਂ, ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ। ਉਹਦੇ ਨਾਲ ਨਾਲ WhatsApp channel ਤੇ Instagram channel ਤੇ ਆਪਾਂ ਕੀ ਅਪਡੇਟ ਕੀਤਾ ਸੀ ਅੱਜ ਮਾਰਕੀਟ ਦੇ ਡਿਊਰਿੰਗ ਤੇ ਕੀ ਉਹ ਚੀਜ਼ਾਂ ਹੋਈਆਂ ਜਾਂ ਫਿਰ ਨਹੀਂ ਹੋਈਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਵੀਡੀਓ ਦੀ। ਸ਼ਨੀਵਾਰ ਸ਼ਾਮ ਨੂੰ ਵੀਡੀਓ ਪਾਈ ਸੀ ਆਪਾਂ ਸੋਮਵਾਰ ਵਾਸਤੇ, 9 ਫਰਵਰੀ ਵਾਸਤੇ। ਸੋ ਉਸ ਵੀਡੀਓ ਦੇ ਵਿੱਚ ਆਪਾਂ ਇੱਕ ਤਾਂ ਦੇਖੋ ਵੀਕਲੀ ਟਾਈਮ ਫਰੇਮ ਐਨਾਲਿਸਿਸ ਕੀਤਾ ਸੀ, ਇੱਕ ਆਪਾਂ ਸੋਮਵਾਰ ਵਾਸਤੇ ਆਪਾਂ ਪਲਾਨ ਦੱਸੇ ਸੀ। ਸੋ ਵੀਕਲੀ ਟਾਈਮ ਫਰੇਮ ਦੇ ਅਕੋਰਡਿੰਗ ਆਪਾਂ ਤੁਹਾਨੂੰ ਦੱਸਿਆ ਸੀ ਕਿ ਨਿਫਟੀ ਥੱਲੇ ਜਾ ਸਕਦੀ ਆ। ਸੋ ਉਹਦੇ ਵਾਸਤੇ ਦੇਖੋ ਹਾਲੀ ਕੇਵਲ ਇੱਕ ਦਿਨ ਹੋਇਆ, ਸੋ ਤਾਂ ਦੇਖੋ ਅਗਲੇ 4 ਦਿਨ ਪੂਰੇ ਜਦੋਂ ਹੋ ਜਾਣਗੇ ਫਿਰ ਆਪਾਂ ਨੂੰ ਪਤਾ ਲੱਗੂਗਾ ਕਿ ਵੀਕਲੀ ਟਾਈਮ ਫਰੇਮ ਆਪਣਾ ਸਹੀ ਹੋਇਆ ਜਾਂ ਫਿਰ ਗਲਤ ਹੋਇਆ, ਵੀਕਲੀ ਟਾਈਮ ਫਰੇਮ ਐਨਾਲਿਸਿਸ ਆਪਣਾ ਸਹੀ ਹੋਇਆ ਜਾਂ ਫਿਰ ਗਲਤ ਹੋਇਆ। ਤੇ ਉਹਦੇ ਨਾਲ ਨਾਲ ਆਪਾਂ ਕਿਹਾ ਸੀ ਕਿ ਜਿਹੜੀ ਜਗ੍ਹਾ ਤੇ ਨਿਫਟੀ ਹੈਗੀ ਇੱਥੋਂ ਗੈਪ ਡਾਊਨ ਓਪਨਿੰਗ ਹੋ ਸਕਦੀ ਆ, ਪਰ ਨਿਫਟੀ ਗੈਪ ਅਪ ਓਪਨ ਹੋਈ। ਸੋ ਇਹ ਇੱਕ ਆਪਣੀ ਚੀਜ਼ ਗਲਤ ਹੋਈ। ਸੋ ਪਲਾਨ ਆਪਣੇ ਕੀ ਸੀ ਟ੍ਰੇਡ ਕਰਨ ਦੇ ਲਈ, ਇਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਦੇਖੋ ਸਭ ਤੋਂ ਪਹਿਲਾ ਪਲਾਨ ਆਪਣਾ ਇਹ ਸੀ ਕਿ ਅੱਜ ਇੱਕ ਟ੍ਰੈਂਡ ਲਾਈਨ ਜਿਹੜੀ ਇਹਦਾ ਬਣਦਾ ਰੈਜ਼ਿਸਟੈਂਸ। ਦੂਜੀ ਗੱਲ ਇਹ ਆ ਕਿ ਇੱਥੇ ਆਪਣਾ ਇਸ ਜਗ੍ਹਾ ਤੇ ਤੁਸੀਂ ਲਾ ਲਓ ਕਿ 25809, 25809, 25809 ਜਾਂ ਫਿਰ 25805 ਆਪਣਾ ਸੀ ਇਹਦੇ ਵਿੱਚ ਰੈਜ਼ਿਸਟੈਂਸ। ਸੋ ਆਪਣਾ ਪਹਿਲਾ ਪਲਾਨ ਇਹ ਸੀ ਕਿ ਜੇ ਟ੍ਰੈਂਡ ਲਾਈਨ ਦੇ ਕੋਲ ਆ ਕੇ ਜਾਂ ਫਿਰ ਇੱਥੇ ਜਿਹੜਾ ਰੈਜ਼ਿਸਟੈਂਸ ਆਪਣਾ ਬਣਦਾ ਇਹਦੇ ਕੋਲ ਆ ਕੇ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਜਾਂ ਫਿਰ 15 ਮਿੰਟ ਦਾ ਕੋਈ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਜਾ ਸਕਦੀ। ਇਹ ਸੀ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਸੀ ਕਿ ਜੇ ਨਿਫਟੀ 25447 ਦੇ ਕੋਲ ਜਾ ਕੇ 15 ਮਿੰਟ ਟਾਈਮ ਫਰੇਮ ਤੇ ਕੋਈ W pattern ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਹੈ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਦੋਨੋਂ ਪਲਾਨ ਨਹੀਂ ਬਣੇ। ਕਿਉਂ ਨਹੀਂ ਬਣੇ? ਕਿਉਂਕਿ ਨਿਫਟੀ ਆਪਣੇ ਜ਼ੋਨ ਦੇ ਵਿੱਚ ਓਪਨ ਨਹੀਂ ਹੋਈ। ਆਪਣਾ ਜ਼ੋਨ ਕਿੰਨਾ ਸੀ? ਆਪਣਾ ਜ਼ੋਨ ਸੀ 25805 ਤੋਂ ਲੈ ਕੇ ਤੇ 25493 ਤੱਕ, ਇਹਦੇ ਵਿਚਕਾਰ ਓਪਨਿੰਗ ਨਹੀਂ ਹੋਈ। ਇਹ ਤੋਂ ਥੱਲੇ ਵੀ ਓਪਨ ਹੁੰਦੀ ਫਿਰ ਵੀ ਆਪਣੇ ਪਲਾਨ ਚੇਂਜ ਹੋਣੇ ਸੀ, ਇਸ ਤੋਂ ਜੇ ਉੱਤੇ ਵੀ ਓਪਨ ਹੁੰਦੀ ਫਿਰ ਵੀ, ਸੌਰੀ, ਇਹ ਤੋਂ ਜੇ ਉੱਤੇ ਓਪਨ ਹੁੰਦੀ ਫਿਰ ਵੀ ਆਪਣੇ ਪਲਾਨ ਚੇਂਜ ਹੋਣੇ ਸੀ। ਸੋ ਗੈਪ ਅਪ ਓਪਨਿੰਗ ਹੋਈ, ਇਸ ਕਰਕੇ ਵੀਡੀਓ ਵਾਲੇ ਜਿਹੜੇ ਪਲਾਨ ਆਪਣੇ ਐਲੀਮੀਨੇਟ ਹੋ ਗਏ, ਉਹਨਾਂ ਦੇ ਵਿੱਚੋਂ ਕੋਈ ਪਲਾਨ ਫਿਰ ਬਣ ਹੀ ਨਹੀਂ ਸਕਦਾ ਸੀ। ਸੋ ਉਸ ਤੋਂ ਬਾਅਦ ਆਪਾਂ ਕੀ ਕੀਤਾ, ਉਸ ਤੋਂ ਬਾਅਦ ਆਪਾਂ ਤੁਹਾਨੂੰ WhatsApp channel ਤੇ ਅਪਡੇਟ ਕੀਤੀ। WhatsApp channel ਤੇ ਅੱਜ ਬਹੁਤ ਸਾਰੀਆਂ ਅਪਡੇਟ ਆਪਾਂ ਤੁਹਾਨੂੰ ਕੀਤੀਆਂ। ਸੋ ਸਭ ਤੋਂ ਪਹਿਲੀ ਜਿਹੜੀ ਅਪਡੇਟ ਕੀਤੀ ਆਪਾਂ 10:10 ਤੇ WhatsApp channel ਤੇ Instagram channel ਤੇ, ਠੀਕ ਹੈ। 10:10 ਤੇ ਆਪਾਂ ਅਪਡੇਟ ਕੀਤੀ ਕਿ 15 ਮਿੰਟ ਦੇ W pattern ਦਾ ਧਿਆਨ ਰੱਖਿਓ। ਇੱਥੇ 15 ਮਿੰਟ ਦੇ W pattern ਦਾ ਧਿਆਨ ਰੱਖਿਓ। ਆਹ ਜਿਹੜਾ ਕੈਂਡਲ ਸੀ, ਆਹ ਜਿਹੜਾ ਹਰਾ ਕੈਂਡਲ, ਇਹ ਬਣਨ ਤੋਂ ਪਹਿਲਾਂ ਇਹ ਕੈਂਡਲ ਦਾ ਦੇਖੋ ਟਾਈਮ ਆ 10:15, 10:15 ਤੇ ਮਤਲਬ ਕਿ ਕੈਂਡਲ ਆਪਣਾ ਬਣਨਾ ਸ਼ੁਰੂ ਹੋਇਆ ਤੇ 10:30 ਕੰਪਲੀਟ ਹੋਇਆ। ਸੋ ਇਸ ਕੈਂਡਲ ਦੇ ਬਣਨ ਤੋਂ 5 ਮਿੰਟ ਪਹਿਲਾਂ ਅਪਡੇਟ ਆਪਾਂ ਕੀਤਾ ਸੀ। ਜੇ ਇਹ ਕੈਂਡਲ ਦੇਖੋ ਐਸ ਹਾਈ ਨੂੰ ਬ੍ਰੇਕ ਕਰਕੇ ਇੱਥੇ ਕਲੋਜ਼ ਕਰਦਾ, ਫਿਰ ਆਪਣਾ ਬਣ ਜਾਣਾ ਸੀ W pattern, ਪਰ ਇਸ ਕੈਂਡਲ ਨੇ ਥੱਲੇ ਆ ਕੇ ਕਲੋਜ਼ ਕੀਤਾ, ਇਸ ਕਰਕੇ ਨਹੀਂ ਬਣਿਆ। ਤੇ 10:35 ਤੇ ਆਪਾਂ ਇਹ ਵੀ ਲਿਖਤਾ ਸੀ ਕਿ ਨਹੀਂ ਬਣਿਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅਪਡੇਟ ਕੀਤਾ 10:51 ਤੇ ਕਿ ਹੁਣ ਆਪਣਾ ਜਿਹੜਾ ਮਜ਼ਬੂਤ ਸਪੋਰਟ ਆ ਉਹ ਆਪਣਾ ਹੈ 25,791, ਮਜ਼ਬੂਤ ਰੈਜ਼ਿਸਟੈਂਸ ਆਪਣਾ 25,905। ਤੇ ਇਹ ਆਪਾਂ 10:51 ਤੇ ਅਪਡੇਟ ਕੀਤਾ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਪਲਾਨ ਸ਼ੇਅਰ ਕੀਤੀ। ਸੋ ਪਲਾਨ ਆਪਣੇ ਇਹ ਸੀ, ਉੱਤੇ ਵਾਸਤੇ ਆਪਣਾ ਪਲਾਨ ਇਹ ਸੀ ਕਿ 25,791 ਆਪਣਾ ਸਪੋਰਟ ਆ, 25,791 ਤੋਂ ਇੱਕ ਵਾਰ ਉੱਤੇ ਜਾ ਚੁੱਕੀ ਸੀ। ਜੇ ਦੂਜੀ ਵਾਰ ਆ ਕੇ ਇਹਦੇ ਕੋਲ ਫਿਰ ਉੱਤੇ ਚੱਲ ਜੂਗੀ, ਕੁਛ ਨਹੀਂ ਕਰਨਾ। ਜਦੋਂ ਤੀਜੀ ਵਾਰ ਇਹਦੇ ਕੋਲ ਆਊਗੀ, ਕੋਈ ਪੈਟਰਨ ਬਣਾਊਗੀ, ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰਾਂਗੇ। ਇਹ ਸੀ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਥੱਲੇ ਵਾਸਤੇ ਹੀ। ਇੱਥੋਂ ਦੇਖੋ ਇੱਕ ਵਾਰ ਡਿੱਗ ਚੁੱਕੀ ਆ, ਦੂਜੀ ਵਾਰ ਜਦੋਂ ਇਹਦੇ ਕੋਲੋਂ ਡਿੱਗ ਜੂਗੀ ਫਿਰ ਵੀ ਆਪਾਂ ਕੁਛ ਨਹੀਂ ਕਰਨਾ। ਜਦੋਂ ਤੀਜੀ ਵਾਰ ਇਹਦੇ ਕੋਲ ਜਾਊਗੀ, ਕੋਈ ਪੈਟਰਨ ਬਣਾਊਗੀ, ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰਾਂਗੇ। ਸੋ ਇਹ ਸੀ ਆਪਣਾ ਦੂਜਾ ਪਲਾਨ। ਸੋ ਇਹ ਦੋ ਪਲਾਨ ਸੀ ਆਪਾਂ WhatsApp channel ਤੇ ਤੁਹਾਨੂੰ ਅਪਡੇਟ ਕੀਤੇ ਸੀ 10:53 ਤੇ 10:55 ਤੇ। ਤੇ ਇੱਕ ਆਡੀਓ ਮੈਸੇਜ ਵੀ ਦਿੱਤਾ ਸੀ, ਉਸ ਆਡੀਓ ਮੈਸੇਜ ਦੇ ਵਿੱਚ ਵੀ ਤੁਹਾਨੂੰ ਕਿਹਾ ਸੀ ਕਿ ਪ੍ਰੀਮੀਅਮ, ਜਿਹੜੇ ਪ੍ਰੀਮੀਅਮ ਦਾ ਚਾਰਟ ਆਪਣਾ ਕਾਲ ਤੇ ਪੁੱਟ ਦਾ, ਉਹਦੇ ਵਿੱਚ ਵੀ ਆਪਣੀ ਇਹੀ ਪਲਾਨ ਰਹਿਣਗੇ। ਜੇ ਕਾਲ ਆ, ਕਾਲ ਦਾ ਚਾਰਟ ਆ, ਸੋ ਇੱਕ ਜਗ੍ਹਾ ਤੋਂ ਜਿੱਥੋਂ ਮੰਨ ਲਓ ਇੱਕ ਵਾਰ ਉੱਤੇ ਚਲ ਗਿਆ, ਫਿਰ ਦੂਜੀ ਵਾਰ ਵੀ ਉੱਤੇ ਚਲ ਗਿਆ, ਜਦੋਂ ਤੀਜੀ ਵਾਰ ਉਹਦੇ ਕੋਲ ਆਊਗਾ ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰਾਂਗੇ। ਪੁੱਟ ਦੇ ਵਿੱਚ ਵੀ ਸੇਮ ਇਹੀ ਆਪਾਂ ਦੱਸਿਆ ਸੀ ਕਿ ਜਿਹੜੀ ਜਗ੍ਹਾ ਤੋਂ ਮੰਨ ਲਓ ਇੱਕ ਵਾਰ ਪੁੱਟ ਉੱਤੇ ਚਲ ਗਿਆ, ਦੂਜੀ ਵਾਰ ਉੱਤੇ ਚਲ ਗਿਆ, ਜਦੋਂ ਤੀਜੀ ਵਾਰ ਉਹਦੇ ਕੋਲ ਆਊਗਾ ਫਿਰ ਆਪਾਂ ਉੱਥੋਂ ਪੁੱਟ ਦੇ ਵਿੱਚ ਟ੍ਰੇਡ ਕਰਾਂਗੇ। ਸੋ ਇਹ ਪਲਾਨ ਸੀ ਆਪਣੇ। ਤੇ ਇਹਦੇ ਬਾਰੇ ਆਡੀਓ ਮੈਸੇਜ ਦੇ ਕੇ ਵੀ ਆਪਾਂ ਦੱਸਿਆ ਸੀ ਕਿ ਇਹਨਾਂ ਦੇ ਵਿੱਚੋਂ ਜੇ ਕੋਈ ਪਲਾਨ ਬਣੂਗਾ ਫਿਰ ਆਪਾਂ ਟ੍ਰੇਡ ਕਰ ਲਾਂਗੇ, ਜੇ ਨਹੀਂ ਬਣੂਗਾ ਫਿਰ ਆਪਾਂ ਟ੍ਰੇਡ ਨਹੀਂ ਕਰਾਂਗੇ। ਤੇ ਇਹ ਵੀ ਨਾਲ ਨਾਲ ਕਿਹਾ ਸੀ ਕਿ ਜੇ ਇਹਨਾਂ ਦੇ ਵਿੱਚੋਂ ਕੋਈ ਪਲਾਨ ਬਣਦਾ ਆ ਸੋ ਫਿਰ ਆਪਾਂ ਨੂੰ ਵੱਡਾ ਮੂਵ ਦੇਖਣ ਨੂੰ ਮਿਲੂਗਾ, ਛੋਟਾ ਸਟਾਪ ਲਾਸ ਤੇ ਵੱਡਾ ਮੂਵ ਦੇਖਣ ਨੂੰ ਮਿਲੂਗਾ। ਪਰ ਇਹਨਾਂ ਦੇ ਵਿੱਚੋਂ ਦੇਖੋ ਕੋਈ ਪਲਾਨ ਨਹੀਂ ਬਣਿਆ। ਉਸ ਤੋਂ ਬਾਅਦ ਆਪਾਂ ਕੀ ਕੀਤਾ, 1 ਵਜੇ, ਪੂਰੇ 1 ਵਜੇ ਆਪਾਂ WhatsApp channel ਤੇ ਤੁਹਾਨੂੰ ਇੱਕ ਟ੍ਰੇਡ ਅਪਡੇਟ ਕੀਤੀ।
ਆ ਆਪਣਾ ਜਿਹੜਾ ਕਾਲ ਵਾਲਾ ਪ੍ਰੀਮੀਅਮ ਹੈ, ਇਹ 25,800 ਵਾਲਾ, ਇਹਦੇ ਹਿਸਾਬ ਦੇ ਨਾਲ। ਸੋ ਟ੍ਰੇਡ ਇਹ ਸੀ ਕਿ ਇਹ ਜਿਹੜਾ ਪ੍ਰੀਮੀਅਮ ਸੀ, ਜਿਹੜੀ ਜਗ੍ਹਾ ਤੋਂ ਦੇਖੋ ਉੱਤੇ ਗਿਆ ਸੀ, ਉਸ ਜਗ੍ਹਾ ਤੇ ਦੁਬਾਰਾ ਆ ਚੁੱਕਾ ਸੀ। ਸੋ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਆ ਜਦੋਂ 15 ਮਿੰਟ ਦਾ ਕੈਂਡਲ ਬਣ ਗਿਆ ਸੀ, ਆਪਾਂ ਤੁਹਾਨੂੰ ਕਿਹਾ ਕਿ ਇਹਦਾ ਜਿਹੜਾ ਹਾਈ ਆ 101.10 ਇਹਦਾ ਹਾਈ ਆ। ਸੋ 101.10 ਤੇ ਆਪਾਂ ਐਂਟਰੀ ਕਰਨੀ ਆ ਤੇ ਇਹਦਾ ਜਿਹੜਾ ਲੋ ਆ 87.65, ਇਹ ਆਪਣਾ ਸਟਾਪ ਲਾਸ ਰਹੂਗਾ। ਤੇ ਟ੍ਰੇਡ ਦੇ ਵਿੱਚ ਆਪਣਾ ਟਾਰਗੇਟ ਰਹੂਗਾ ਜਿੱਥੋਂ ਦੇਖੋ ਪਹਿਲੀ ਵਾਰ ਜਿੱਥੋਂ ਤੱਕ ਗਿਆ ਆ 127.60। ਸੋ 1 ਵਜੇ ਆਪਾਂ ਇਹ ਟ੍ਰੇਡ ਅਪਡੇਟ ਕੀਤੀ, ਨਾਲ ਦੀ ਨਾਲ ਆਪਾਂ ਤੁਹਾਨੂੰ ਐਂਟਰੀ, ਟਾਰਗੇਟ ਤੇ ਸਟਾਪ ਲਾਸ ਵੀ ਦੱਸਿਆ। ਸੋ ਉਸ ਤੋਂ ਬਾਅਦ ਥੋੜਾ ਜਿਹਾ ਉੱਤੇ ਗਿਆ, ਫਿਰ ਥੱਲੇ ਆਇਆ, ਫਿਰ ਉੱਤੇ ਗਿਆ, ਫਿਰ ਥੱਲੇ ਆਇਆ, ਇਸ ਤਰ੍ਹਾਂ ਚੱਲਦਾ ਰਿਹਾ। ਸੋ 2 ਘੰਟੇ ਹੋ ਗਏ, 3:04 ਤੇ ਆਪਾਂ ਅਪਡੇਟ ਕੀਤੀ ਤੁਹਾਨੂੰ ਕਿ 3:14 ਤੇ ਐਗਜ਼ਿਟ ਕਰ ਦਿਓ, 3:14 ਤੇ ਐਗਜ਼ਿਟ ਕਰ ਦਿਓ। ਸੋ 3:14 ਤੇ ਉਮੀਦ ਹੈ ਕਿ ਸਾਰੇ ਵੀਰਾਂ ਭੈਣਾਂ ਨੇ ਐਗਜ਼ਿਟ ਕੀਤਾ ਹੋਊਗਾ। ਸੋ ਜਿਹੜੇ ਵੀਰਾਂ ਭੈਣਾਂ ਨੇ 3:14 ਤੇ ਐਗਜ਼ਿਟ ਕੀਤਾ ਆ, ਐਂਟਰੀ ਹੋਈ 101.10 ਤੇ ਤੇ ਐਗਜ਼ਿਟ ਹੋਇਆ 105.20, ਯਾਨੀ ਕਿ 4.10 ਦਾ ਫਿਰ ਵੀ ਪ੍ਰੋਫਿਟ ਆ ਇਸ ਟ੍ਰੇਡ ਦੇ ਵਿੱਚ। ਸੋ ਇਹ ਅੱਜ ਦੀ ਦੇਖੋ ਇੱਕ ਟ੍ਰੇਡ ਰਹੀ ਹੈ ਜਿਹੜੀ ਆਪਾਂ ਦੇਖੋ WhatsApp channel ਤੇ ਤੇ Instagram channel ਤੇ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਪਰਸਨਲੀ ਮੈਂ ਇਹ ਟ੍ਰੇਡ ਨਹੀਂ ਕੀਤੀ ਕਿਉਂਕਿ ਦੇਖੋ ਮੈਂ ਤੁਹਾਨੂੰ ਕਲੀਅਰ ਕਰਤਾ ਸੀ ਆਡੀਓ ਮੈਸੇਜ ਦੇ ਵਿੱਚ ਹੀ, ਮੇਰਾ ਪਲਾਨ ਕਲੀਅਰ ਸੀ ਕਿ ਜੇ ਦੇਖੋ ਤੀਜੀ ਵਾਰ ਥੱਲੇ ਆਊਗੀ ਫਿਰ ਕੋਈ ਪੈਟਰਨ ਬਣਾਉਂਗੀ, ਫਿਰ ਆਪਾਂ ਉੱਤੇ ਵਾਸਤੇ ਕਰਾਂਗੇ, ਤੇ ਜੇ ਦੇਖੋ ਥੱਲੇ ਵਾਸਤੇ ਕਰਨੀ ਉਹਦੇ ਵਿੱਚ ਵੀ ਆਪਣਾ ਕਲੀਅਰ ਸੀ ਕਿ ਦੋ ਵਾਰ ਡਿੱਗ ਪਈ ਹੈ, ਤੀਜੀ ਵਾਰ ਉਹਦੇ ਕੋਲ ਜਾਊਗੀ, ਥੱਲੇ ਵਾਸਤੇ ਕੋਈ ਪੈਟਰਨ ਬਣਾਉਂਗੀ, ਥੱਲੇ ਵਾਸਤੇ ਕਰਾਂਗੇ। ਸੋ ਮੇਰਾ ਕਲੀਅਰ ਸੀ ਤੇ ਮੈਂ ਇਹ ਟ੍ਰੇਡ ਇਸ ਕਰਕੇ ਵੀ ਨਹੀਂ ਕੀਤੀ ਕਿਉਂਕਿ ਇਹਦੇ ਵਿੱਚ ਜਿਹੜਾ ਆਪਣਾ ਪ੍ਰੋਫਿਟ ਬਣਦਾ ਸੀ ਉਹ ਛੋਟਾ ਬਣਦਾ ਸੀ, ਸਟਾਪ ਲਾਸ ਦੇ ਮੁਕਾਬਲੇ ਤਾਂ ਚਲੋ ਮਤਲਬ ਕਿ ਵੱਡਾ ਸੀ, ਪਰ ਇਹਦੇ ਵਿੱਚ 101 ਤੋਂ ਲਾ ਕੇ ਤੁਸੀਂ ਦੇਖੋਗੇ 127 ਤੱਕ ਕੇਵਲ 26 ਪੁਆਇੰਟ ਦਾ ਪ੍ਰੋਫਿਟ ਸੀ। ਸੋ ਮੈਂ ਜਿਹੜਾ ਟਾਰਗੇਟ ਕਰਦਾ ਆ 50 ਪੁਆਇੰਟ ਹੋਣ, 40 ਪੁਆਇੰਟ ਹੋਣ, ਵੱਡਾ ਜਿਹੜਾ ਹੋਏ, ਤੇ ਤੀਜੀ ਵਾਰ ਜ਼ਿਆਦਾਤਰ ਵੱਡਾ ਮਿਲਦਾ, ਇਸ ਕਰਕੇ ਮੈਂ ਇਹ ਟ੍ਰੇਡ ਨਹੀਂ ਕੀਤੀ। ਸੋ ਇਹ ਸੀ ਦੇਖੋ ਅੱਜ ਦਾ ਹਾਲ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਮੰਗਲਵਾਰ ਨੂੰ ਐਕਸਪਾਇਰੀ ਵਾਲੇ ਦਿਨ, ਸਪੈਸ਼ਲ ਦਿਨ ਕੀ ਹੋ ਸਕਦਾ ਨਿਫਟੀ ਦੇ ਵਿੱਚ। ਸੋ ਬਹੁਤ ਇੰਪੋਰਟੈਂਟ ਦਿਨ ਰਹੂਗਾ ਇਹ ਵੀ। ਤੇ 15 ਮਿੰਟ ਦੇ ਟਾਈਮ ਫਰੇਮ ਤੇ ਆਪਾਂ ਚੱਲਦੇ ਹਾਂ ਨਿਫਟੀ ਦੇ ਵਿੱਚ ਤੇ ਪਲਾਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਪਹਿਲਾ ਪਲਾਨ ਦੇਖੋ ਆਪਣਾ ਜਿਹੜਾ ਰਹੂਗਾ ਨਿਫਟੀ ਦੇ ਵਿੱਚ ਉੱਤੇ ਵਾਸਤੇ ਰਹੂਗਾ, ਕਿਉਂਕਿ ਦੇਖੋ ਇੱਕ ਤਾਂ ਨਿਫਟੀ ਅੱਜ ਗੈਪ ਅਪ ਓਪਨ ਹੋਈ ਹੈ ਤੇ ਗੈਪ ਅਪ ਓਪਨ ਹੋਣ ਤੋਂ ਬਾਅਦ ਇਹਨੇ ਪੂਰਾ ਦਿਨ ਕੰਟਰੋਲ ਕੀਤਾ, ਜਿਹੜਾ ਮਤਲਬ ਕਿ ਅਪ ਟ੍ਰੈਂਡ ਸੀ ਉਹਨੂੰ ਕੰਟਰੋਲ ਦੇ ਵਿੱਚ ਰੱਖਿਆ। ਸੋ ਪਹਿਲਾ ਪਲਾਨ ਜਿਹੜਾ ਆਪਣਾ ਰਹੂਗਾ ਕੱਲ੍ਹ ਵਾਸਤੇ ਉੱਤੇ ਵਾਸਤੇ ਰਹੂਗਾ।
ਹੁਣ ਦੇਖੋ, ਆ ਜਿਹੜਾ ਲੈਵਲ ਆ 25,819, ਇਹ ਬਹੁਤ ਇੰਪੋਰਟੈਂਟ ਲੈਵਲ ਆ। ਸਭ ਤੋਂ ਪਹਿਲਾਂ ਤਾਂ ਦੇਖੋ, ਜਦੋਂ ਆ ਕੰਸੋਲੀਡੇਸ਼ਨ ਹੋਣ ਡਿਆ ਸੀ, ਡਬਲਿਊ ਪੈਟਰਨ ਬਣ ਡਿਆ ਸੀ, ਕਿਸੇ ਵੀ ਕੈਂਡਲ ਦੀ ਬਾਡੀ ਇਸ ਤੋਂ ਉੱਤੇ ਕਲੋਜ਼ ਨਹੀਂ ਕਰਨ ਡਈ ਸੀ। ਜਦੋਂ ਇਹਦਾ ਬ੍ਰੇਕਆਊਟ ਹੋਇਆ, ਫਿਰ ਉੱਤੇ ਗਈ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਆ ਜਿਹੜਾ ਕੈਂਡਲ ਆ, ਹੈਮਰ ਬਣਾਇਆ ਛੋਟਾ ਜਿਹਾ, ਉਸ ਤੋਂ ਬਾਅਦ ਫਿਰ ਉੱਤੇ ਗਈ, ਠੀਕ ਹੈ। ਸੋ ਦੋ ਵਾਰ ਤਾਂ ਦੇਖੋ ਇਹਦਾ ਇਸ ਲੈਵਲ ਨੂੰ ਅੱਜ ਟੱਚ ਕੀਤਾ। ਉਸ ਤੋਂ ਪਹਿਲਾਂ ਵੀ ਜੇ ਤੁਸੀਂ ਦੇਖੋਗੇ, ਇੱਥੇ ਸ਼ੂਟਿੰਗ ਸਟਾਰ ਬਣ ਕੇ ਇੱਥੋਂ ਡਿੱਗੀ ਸੀ। ਇੱਥੇ ਵੀ ਦੇਖੋ ਇਹਦੇ ਨਾਲ ਟੱਚ ਹੈਗੀ ਆ। ਸੋ ਬਹੁਤ ਇੰਪੋਰਟੈਂਟ ਲੈਵਲ ਹੈ ਕੱਲ੍ਹ ਵਾਸਤੇ। ਸੋ ਕੱਲ੍ਹ ਨੂੰ ਜੇ ਦੇਖੋ ਨਿਫਟੀ ਇਹਦੇ ਕੋਲ ਆਉਂਦੀ ਆ ਸਵੇਰ ਦੇ ਸਮੇਂ ਤੇ 15 ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਇਨਵਰਟਡ ਹੈਮਰ ਬਣਾਉਂਦੀ ਹੈ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਆ ਕਿ ਜੇ ਦੇਖੋ ਨਿਫਟੀ 25,905 ਦੇ ਕੋਲ ਜਾ ਕੇ 15 ਮਿੰਟ ਦੇ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣਾਉਂਦੀ ਹੈ ਤੇ ਉਹਨਾਂ ਦਾ ਲੋ ਬ੍ਰੇਕ ਹੁੰਦਾ, ਚਾਹੇ ਐਮ ਪੈਟਰਨ ਦਾ ਲੋ ਬ੍ਰੇਕ ਹੋਏ, ਚਾਹੇ ਮਲਟੀ ਟਾਈਮ ਫਰੇਮ ਪੈਟਰਨ ਦਾ ਥੱਲੇ ਵਾਸਤੇ ਜੇ ਬਣਾਉਂਦੀ ਹੈ ਤੇ ਲੋ ਬ੍ਰੇਕ ਹੋਏ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਦੋ ਪਲਾਨ ਨੇ ਕੱਲ੍ਹ ਵਾਸਤੇ ਆਪਣੇ, ਤੇ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।